ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਧ੍ਰਿਗੁ ਜੀਵਣੁ ਦੋਹਾਗਣੀ, ਮੁਠੀ ਦੂਜੈ ਭਾਈ। ਕੱਲਰ ਕੇਰੀ ਕੰਧ ਜਿਉ, ਅਹਨਿਸ ਕਰ ਢਹਿ ਪਾਈ। ਬਿਨ ਸਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਈ। ਮੁੰਦੇ ਪਿਰ ਬਿਨ ਕਿਆ ਸੀਗਾਰ, ਦਰ ਘਰ ਢੋਈ ਨਾ ਲਹੈ, ਦਰਗਹਿ ਝੂਠ ਖੁਆਰ। ਰਹਾਉ। ਆਪ ਸੁਜਾਨ ਨਾ ਭੁੱਲਈ, ਸੱਚਾ ਵਡ ਕਿਰਸਾਨ। ਪਹਿਲਾਂ ਧਰਤੀ ਸਾਧ ਕੈ, ਸਚ ਨਾਮ ਦੇ ਦਾਨ। ਨੌ ਨਿਧ ਉਪਜੈ ਨਾਮ ਏਕ, ਕਰਮ ਪਵੈ ਨੀਸਾਨ।
ਗੁਰ ਕੋ ਜਾਣ ਨਾ ਜਾਣਈ, ਕਿਆ ਤਿਸ ਚੱਜ ਅਚਾਰ। ਅੰਧਲੈ ਨਾਮ ਵਿਸਾਰਿਆ, ਮਨ ਮੁਖ ਅੰਧ ਗੁਬਾਰ। ਆਵਣ ਜਾਣ ਨਾ ਚੁਕਈ, ਮਰ ਜਨਮੈ ਹੋਏ ਖੁਆਰ। ਚੰਦਨ ਮੋਲ ਅਣਾਇਆ, ਕੁੰਗੂ ਮਾਂਗ ਸੰਧੂਰ। ਚੋਆ ਚੰਦਨ ਬਹੁ ਘਣਾ, ਪਾਨਾ ਨਾਲ ਕਪੂਰ। ਜੇ ਧਨ ਕੰਤ ਨ ਭਾਵਈ, ਤਾਂ ਸਭ ਅਡੰਬਰ ਕੂੜ। ਸਭ ਰਸ ਭੋਗਣ ਬਾਦ ਹੈ, ਸਭ ਸਿੰਗਾਰ ਵਿਕਾਰ। ਜਬ ਲਗ ਸ਼ਬਦ ਨ ਭੇਦੀਐ, ਕਿਉ ਸੋਹੈ ਗੁਰਦੁਆਰ। ਨਾਨਕ ਧੰਨ ਸੁਹਾਗਣੀ, ਜਿਨ ਸਹੁ ਨਾਲ ਪਿਆਰ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਅੱਜ ਦਾ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 18 ਤੋਂ ਸ਼ੁਰੂ ਹੋ ਕੇ ਪੰਨਾ ਨੰਬਰ 19 ਦੇ ਉੱਪਰ ਸਮਾਪਤ ਹੁੰਦਾ ਹੈ। ਸੋ ਸ਼ਬਦ ਚਾਰ ਪਦਿਆਂ ਦਾ ਹੈ। ਸ਼ੁਰੂ ਤੋਂ ਆਪਾਂ ਸ੍ਰੀ ਰਾਗ ਦੇ ਵਿੱਚ ਪੜ੍ਹਿਆ ਸੀ। ਕੋਸ਼ਿਸ਼ ਕਰਾਂਗੇ ਵੀ ਆਪਾਂ ਰਹਾਉ ਵਾਲੇ ਬੰਦ ਤੱਕ, ਕਿਉਂਕਿ ਸਮੇਂ ਦੇ ਮੁਤਾਬਕ ਧਿਆਨ 'ਚ ਪੂਰਾ ਸ਼ਬਦ ਰੱਖ ਕੇ ਸਮਝਣ ਦਾ ਯਤਨ ਕਰੀਏ। ਆਓ ਆਰੰਭ ਦੇ ਵਿੱਚ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾਈਏ, ਪਿਆਰ ਸਤਿਕਾਰ ਦੇ ਨਾਲ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਸੁਹਾਗਣ ਤੇ ਦੁਹਾਗਣ ਦੋ ਜੀਵ ਰੂਪ ਇਸਤਰੀਆਂ ਦੀ ਗੱਲ ਕਰ ਰਹੇ ਨੇ। ਇਹਨਾਂ ਸ਼ਬਦਾਂ ਨੂੰ ਸਮਝਣ ਦੇ ਲਈ ਭਾਵੇਂ ਆਪਾਂ ਦੁਨਿਆਵੀ ਤੌਰ ਤੇ ਜਿਹੜੀ ਔਰਤ ਇੱਕ ਸੁਹਾਗਣ ਹੈ, ਇੱਕ ਦੁਹਾਗਣ ਹੈ। ਸਤਿਗੁਰੂ ਜੀ ਨੇ ਬੜੇ ਚੰਗੇ ਢੰਗ ਦੇ ਨਾਲ, ਬੜੇ ਸੋਹਣੇ ਢੰਗ ਦੇ ਨਾਲ ਉਹਦੇ ਸਿੰਗਾਰ ਬਾਰੇ ਵੀ ਇਸ ਸ਼ਬਦ ਦੇ ਵਿੱਚ ਗੱਲ ਕੀਤੀ ਹੈ। ਪੂਰੇ ਸ਼ਬਦ ਦਾ ਜਿਹੜਾ ਨਿਚੋੜ ਹੈ, ਰਹਾਉ ਵਾਲੀਆਂ ਪੰਕਤੀਆਂ ਨੇ, ਜਿਨ੍ਹਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਮੁੰਦੇ ਪਿਰ ਬਿਨ ਕਿਆ ਸਿੰਗਾਰ, ਦਰ ਘਰ ਢੋਈ ਨਾ ਲਹੈ, ਦਰਗਹ ਝੂਠ ਖੁਆਰ। ਰਹਾਉ। ਮਤਲਬ ਇਹ ਹੈ ਵੀ ਪਤੀ ਤੋਂ ਬਿਨਾਂ ਜੇ ਕੋਈ ਔਰਤ ਸਿੰਗਾਰ ਕਰਦੀ ਹੈ ਤਾਂ ਕਹਿੰਦੇ ਉਹਦਾ ਸਿੰਗਾਰ ਕਾਹਦਾ ਹੈ? ਜਿਵੇਂ ਆਪਾਂ ਦੁਨਿਆਵੀ ਤੌਰ ਤੇ ਇਹਨਾਂ ਗੱਲਾਂ ਨੂੰ ਭਾਵੇਂ ਕਿ ਗੁਰਮਤਿ ਨਹੀਂ ਜੇ ਮੰਨਦੀ, ਹਾਰ ਸਿੰਗਾਰ ਬਹੁਤਾ ਕਰਨਾ, ਆਪਣੇ ਸਰੀਰ ਦੇ ਉੱਪਰ ਬਹੁਤੀ ਮੇਕਅਪ ਕਰਨੀ, ਖਾਸ ਕਰਕੇ ਰੋਮਾਂ ਦੀ ਕਟਿੰਗ ਕਹਿ ਲਓ ਵੀ ਅਸੀਂ ਰਹਿਤ ਮਰਜ਼ਾਦਾ ਦੇ ਵਿੱਚ ਚਾਰ ਬੱਜਰ ਕੁਰਹਿਤਾਂ ਦੇ ਵਿੱਚ ਵੀ ਕੁਝ ਨਿਯਮ ਪੱਕੇ ਅਸੂਲ ਤੇ ਨੇ, ਪਰ ਫਿਰ ਵੀ ਸੋਨਾ ਚਾਂਦੀ ਪਹਿਨਣਾ ਵੀ ਆਪਾਂ ਜੇ ਗੁਰਬਾਣੀ ਚੋਂ ਵੇਖਦੇ ਹਾਂ ਵੀ ਇਹ ਜਿੰਨੇ ਵੀ ਸ਼ੌਂਕ ਨੇ ਬੰਦੇ ਦੇ, ਜਾਂ ਇੱਦਾਂ ਕਹਿ ਲਓ ਵੀ ਕੁਆਰੀ ਸਾਡੀ ਲੜਕੀ ਜਿੰਨਾ ਚਿਰ ਨਹੀਂ ਵਿਆਹੀ ਓਨਾ ਚਿਰ ਉਹ ਸ਼ਿੰਗਾਰ ਨਹੀਂ ਕਰਦੀ। ਸੌਖੇ ਸ਼ਬਦਾਂ 'ਚ ਕਹਿ ਲਓ ਵੀ ਜਦੋਂ ਉਹ ਸਹੁਰੇ ਘਰ ਜਾਂਦੀ ਹੈ ਤਾਂ ਅਸੀਂ ਅਕਸਰ ਵੇਖਦੇ ਹਾਂ ਵੀ ਵਿਆਹ ਵਾਲੇ ਦਿਨ ਉਹ ਕਿੰਨਾ ਸ਼ਿੰਗਾਰ ਕਰਦੀ ਹੈ, ਮਾਂਗ ਦੇ ਵਿੱਚ ਸੰਧੂਰ ਪਾਉਂਦੀ ਹੈ, ਚਿਹਰੇ ਤੇ ਬਹੁਤ ਸਜਾਵਟ ਵਾਲੀਆਂ ਸੋਹਣਾ ਲੱਗਣ ਵਾਲੀਆਂ ਚੀਜ਼ਾਂ ਨੂੰ ਵਰਤਦੀ ਹੈ, ਜਿਹਨੂੰ ਆਪਾਂ ਮੇਕਅਪ ਵੀ ਕਹਿ ਲੈਂਦੇ ਹਾਂ। ਸੈਂਟ ਆਦਿਕ ਛਿੜਕੇ ਜਾਂਦੇ ਨੇ, ਸੋਹਣੇ ਕੱਪੜੇ ਪਾਏ ਜਾਂਦੇ ਨੇ ਗੂੜ੍ਹੇ ਰੰਗ ਦੇ। ਪਰ ਜੇ ਕੋਈ ਔਰਤ ਇਦਾਂ ਕਰੇ ਵੀ ਪਤੀ ਉਹਦਾ ਹੋਵੇ ਨਾ, ਉਹ ਸ਼ਿੰਗਾਰ ਕਰੀ ਜਾਵੇ, ਪਤੀ ਹੋਵੇ ਨਾ। ਸਤਿਗੁਰੂ ਜੀ ਇਹ ਰਹਾਉ ਵਾਲੀ ਪੰਕਤੀ ਮੈਂ ਇਕੱਲੀ ਵਿਚਾਰ ਰਿਹਾ ਤੁਹਾਡੇ ਅੱਗੇ। ਮੁੰਦੇ ਪਿਰ ਬਿਨ ਕਿਆ ਸਿੰਗਾਰ, ਪਿਰ ਦਾ ਅਰਥ ਹੈ ਪਤੀ। ਇਹ ਬਾਹਰੀ ਤੌਰ ਤੇ ਮੈਂ ਗੱਲ ਕੀਤੀ ਹੈ, ਪਰ ਗੁਰਬਾਣੀ ਨੇ ਪਤੀ ਉਸ ਖਸਮ ਨੂੰ, ਉਸ ਮਾਲਕ ਨੂੰ, ਉਹ ਰੱਬ ਨੂੰ, ਕੁਦਰਤ ਨੂੰ ਇਦਾਂ ਕਹਿ ਲਓ ਵੀ ਸਮਝਾਇਆ ਹੈ, ਚੰਗੇ ਗੁਣਾਂ ਦਾ ਅਸੀਂ ਸ਼ਿੰਗਾਰ ਕਰਨਾ ਹੈ। ਜੇ ਗੁਰਬਾਣੀ ਮੁਤਾਬਕ ਸ਼ਿੰਗਾਰ ਵੇਖਣਾ ਹੈ ਤਾਂ ਸਤਿਗੁਰੂ ਜੀ ਨੇ ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਸ਼ਿੰਗਾਰ ਹੋਣਾ ਚਾਹੀਦਾ, ਸਾਡੇ ਇਹ ਗਹਿਣੇ ਹੋਣੇ ਚਾਹੀਦੇ ਨੇ।
ਗੁਰੂ ਤੋਂ ਬਿਨਾਂ, ਜਿਵੇਂ ਪਤੀ ਤੋਂ ਬਿਨਾਂ ਸਤਿਗੁਰੂ ਜੀ ਨੇ ਇੱਥੇ ਗੱਲ ਸਮਝਾਈ ਹੈ, ਕਹਿੰਦੇ ਕੀ ਸ਼ਿੰਗਾਰ ਹੈ ਬੰਦਿਆ ਤੇਰਾ, ਜੇਕਰ ਤੇਰੇ ਕੋਲ ਗਿਆਨ ਸਮਝ ਹੈ ਨਹੀਂ, ਤੂੰ ਵਾਧੂ ਦਾ ਆਪਣੇ ਆਪ ਨੂੰ ਬੜਾ ਸ਼ਿੰਗਾਰ ਕਰਦਾ ਹੈ, ਤਾਂ ਉਹ ਸ਼ਿੰਗਾਰ ਤੇਰਾ ਕਿਸੇ ਲੇਖੇ ਦੇ ਵਿੱਚ ਨਹੀਂ ਹੈ। ਸ਼ੁਰੂਆਤ ਹੈ ਸ਼ਬਦ ਸ੍ਰੀ ਰਾਗ ਮਹੱਲਾ ਪਹਿਲਾ, ਧ੍ਰਿਗ ਜੀਵਨ ਦੁਹਾਗਣੀ ਮੁਠੀ ਦੂਜੈ ਭਾਏ। ਮੁਠੀ ਦਾ ਅਰਥ ਹੁੰਦਾ ਜੀ ਠੱਗੀ ਹੋਈ, ਧ੍ਰਿਗ ਦਾ ਅਰਥ ਹੁੰਦਾ ਜੀ ਫਿਟਕਾਰ ਯੋਗ। ਧ੍ਰਿਗ ਜੀਵਨ ਆਪਾਂ ਸਮਝਦੇ ਹਾਂ ਸਾਰਾ ਜੀਵਨ ਜਨਮ ਤੋਂ ਲੈ ਕੇ ਮਰਨ ਤੱਕ ਜਿਉਣਾ ਕਹਿ ਲੋ। ਧ੍ਰਿਗ ਜੀਵਨ ਦੁਹਾਗਣੀ, ਦੁਹਾਗਣੀ ਦਾ ਅਰਥ ਮੰਦੇ ਭਾਗਾਂ ਵਾਲੀ ਕਹਿ ਲੋ ਜਾਂ ਪਤੀ ਤੋਂ ਵਿਸੜੀ ਹੋਈ ਕਹਿ ਲਈਏ। ਮੁੱਠੀ ਦੂਜੈ ਭਾਏ, ਮੁੱਠੀ ਦਾ ਮਤਲਬ ਠੱਗੀ ਹੋਈ, ਦੂਜੈ ਭਾਏ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਪ੍ਰੇਮ ਦੇ ਵਿੱਚ। ਵੇਖੋ ਗੁਰਬਾਣੀ ਦਾ ਇੱਕ ਇੱਕ ਸ਼ਬਦ ਸਾਨੂੰ ਇੱਕ ਮਾਲਕ ਦੇ ਨਾਲ ਜੋੜ ਰਿਹਾ ਹੈ। ਪਤਾ ਨਹੀਂ ਫਿਰ ਵੀ ਸਾਡੇ ਵਿੱਚ ਹੋਰ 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 ਮੱਤ ਕਿੱਥੋਂ ਆ ਕੇ ਪੈਦਾ ਹੋਈ ਹੈ, ਕਿਹੜੇ ਕੂੜ ਕਵਾੜ ਦੇ ਵਿੱਚ ਅਸੀਂ ਉਲਝ ਰਹੇ ਹਾਂ। ਸਤਿਗੁਰੂ ਜੀ ਦੀ ਬਾਣੀ ਦੇ ਗਿਆਨ ਨੂੰ ਛੱਡ ਕੇ ਜਿਹੜਾ ਮਨੁੱਖ ਇੱਧਰ ਉੱਧਰ ਭਟਕਦਾ, ਮੈਨੂੰ ਲੱਗਦਾ ਉਹਨਾਂ ਨੇ ਕਿਤੇ ਜਪਜੀ ਸਾਹਿਬ ਵੀ ਬੜੇ ਧਿਆਨ ਨਾਲ ਪੜ੍ਹਿਆ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਮਝਾ ਰਹੀ ਹੈ, ਕਹਿੰਦੇ ਭਲਿਆ ਜਿਹੜਾ ਭਾਗਹੀਣ ਮਨੁੱਖ ਹੈ, ਜਾਂ ਇਦਾਂ ਕਹਿ ਲਓ ਵੀ ਭਾਗਹੀਣ ਜੀਵ ਇਸਤਰੀ ਪ੍ਰਭੂ ਪਤੀ ਤੋਂ ਬਿਨਾਂ ਖੁੰਝ ਕੇ ਹੋਰ ਹੋਰ ਮਾਇਆ ਦੇ ਪਦਾਰਥਾਂ ਦੇ ਵਿੱਚ, ਹੋਰ ਹੋਰ ਪਿਆਰ ਦੇ ਵਿੱਚ, ਹੋਰ ਹੋਰ ਸਵਾਰਥਾਂ ਦੇ ਵਿੱਚ, ਆਪਣੀ ਚੌਧਰ ਦੇ ਵਿੱਚ ਠੱਗੀ ਹੋਈ ਹੈ, ਉਹਦਾ ਜਿਉਣਾ ਫਿਟਕਾਰ ਹੈ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ। ਠੱਗਿਆ ਗਿਆ ਬੰਦਿਆ, ਤੂੰ ਅਸਲ ਸੱਚਾਈ ਤੋਂ ਪਾਸੇ ਜਾ ਰਿਹਾ ਹੈ ਆਪਣੇ ਸਵਾਰਥ ਖਾਤਰ, ਆਪਣੇ ਨਾਮ ਨੂੰ ਕਮਾਉਣ ਖਾਤਰ। ਕੋਈ ਨਾ ਕੋਈ ਸਵਾਰਥ ਤਾਂ ਜੁੜਿਆ ਹੁੰਦਾ ਇਹਨਾਂ ਲੋਕਾਂ ਦਾ, ਐਵੇਂ ਨਹੀਂ ਇਹ ਗੱਲਾਂ ਕਰਦੇ। ਪਤਾ ਉਹਨਾਂ ਨੂੰ ਵੀ ਹੈ ਵੀ ਕਿੱਥੇ ਸੱਚ ਹੈ ਕਿੱਥੇ ਝੂਠ ਹੈ, ਹਰ ਇੱਕ ਪ੍ਰਚਾਰਕ ਨੂੰ ਪਤਾ ਹੈ। ਜਿਹੜਾ ਬਾਣੀ ਨੂੰ ਧਿਆਨ ਨਾਲ ਪੜ੍ਹਦਾ ਉਹਨੂੰ ਸਾਰੀ ਗੱਲ ਦੀ ਸਮਝ ਹੈ। ਪਰ ਅਸੀਂ ਆਪਣੇ ਸਵਾਰਥ ਖਾਤਰ ਸੱਚ ਨੂੰ ਛੁਪਾ ਜਾਂਦੇ ਹਾਂ। ਗੁਰੂ ਜੀ ਕਿਰਪਾ ਕਰਨ ਅਸੀਂ ਇਦਾਂ ਠੱਗੇ ਨਾ ਜਾਈਏ, ਫਿਰ ਸਾਡਾ ਜੀਵਨ ਧ੍ਰਿਗ ਹੈ, ਗੁਰੂ ਦੀਆਂ ਨਜ਼ਰਾਂ 'ਚ ਵੀ ਧ੍ਰਿਗ ਹੈ। ਗੁਰੂ ਨਾਨਕ ਪਾਤਸ਼ਾਹ ਬੋਲ ਰਹੇ ਨੇ, ਧ੍ਰਿਗ ਜੀਵਨ ਦੁਹਾਗਣੀ ਮੁੱਠੀ ਦੂਜੈ ਭਾਈ, ਕੱਲਰ ਕੇਰੀ ਕੰਧ ਜਿਉ ਅਹਨਿਸ ਕਰ ਢਹਿ ਪਾਈ। ਕਹਿੰਦੇ ਜਿਵੇਂ ਕੱਲਰ ਦੀ ਕੰਧ ਸਹਿਜੇ ਸਹਿਜੇ ਗਿਰਦੀ ਹੈ, ਡਿੱਗਦੀ ਹੈ, ਤਿਵੇਂ ਉਸ ਦਾ ਆਤਮਿਕ ਜੀਵਨ। ਅਹਨਿਸ ਦਾ ਅਰਥ ਹੁੰਦਾ ਜੀ ਦਿਨ ਰਾਤ। ਕੱਲਰ ਕੇਰੀ ਦਾ ਇਦਾਂ ਸਮਝ ਲਓ ਵੀ ਜੇ ਕੋਈ ਰੇਤੇ ਦੀ ਕੰਧ ਕੱਢੇ, ਕੱਚੀ ਕੰਧ ਕਹਿ ਲਓ, ਉਹ ਬਹੁਤਾ ਲੰਮਾ ਸਮਾਂ ਜੇ ਉਹਦੀ ਸੰਭਾਲ ਨਾ ਕਰੀਏ ਉਹ ਡਿੱਗੇਗੀ ਹੀ ਡਿੱਗੇਗੀ, ਕਿਉਂ ਜਦੋਂ ਮੀਂਹ ਹਨੇਰੀ ਆਏਗਾ ਜਾਂ ਤੇਜ਼ ਧੁੱਪ ਵੀ ਰੇਤੇ ਨੂੰ ਜਾਣੀ ਕਿ ਹਵਾ ਦੇ ਵਿੱਚ ਵੀ ਉੱਡ ਜਾਂਦਾ ਨਾ। ਕੱਲਰ ਕੇਰੀ ਕੰਧ ਜਿਉਂ, ਕਹਿੰਦੇ ਜਿਵੇਂ ਕੱਚੀ ਕੰਧ ਹੈ, ਰੇਤੇ ਦੀ ਕੰਧ ਹੈ, ਇਦਾਂ ਕਹਿ ਲਓ ਵੀ ਅਹਨਿਸ ਕਰ ਢਹਿ ਪਾਏ, ਦਿਨ ਰਾਤ ਕਰਕੇ ਇਦਾਂ ਇਹ ਗੱਲ ਤੇਰੇ ਜੀਵਨ ਦੀ ਹੈ। ਕਹਿੰਦੇ ਦਿਨ ਰਾਤ ਕਰਕੇ ਤੂੰ ਫਿਰ ਇਸ ਦੇ ਵਿੱਚ ਗਰਕਦਾ ਹੀ ਜਾ ਰਿਹਾ। ਅਹਨਿਸ ਕਰ ਢਹਿ ਪਾਏ, ਆਤਮਿਕ ਜੀਵਨ ਦਿਨ ਰਾਤ ਕਰਕੇ ਮਾਇਆ ਦੇ ਮੋਹ ਦੇ ਵਿੱਚ ਕਿਰ ਕਿਰ ਕੇ ਡਿੱਗ ਰਿਹਾ ਹੈ। ਕੱਲਰ ਕੇਰੀ ਕੰਧ ਜਿਉ ਅਹਨਿਸ ਕਰ ਢਹਿ ਪਾਏ, ਬਿਨ ਸਬਦੈ ਸੁਖ ਨਾ ਥੀਐ, ਪਿਰ ਬਿਨ ਦੁਖ ਨਾ ਜਾਏ। ਫਿਰ ਸਤਿਗੁਰੂ ਜੀ ਨੇ ਪਹਿਲੇ ਬੰਦ ਦੇ ਵਿੱਚ ਹੀ ਉਹ ਗੱਲ ਜਿਹੜੀ ਆਪਾਂ ਰਹਾਉ ਵਾਲੇ ਸ਼ਬਦ ਦੇ ਵਿੱਚ ਪੜ੍ਹ ਰਹੇ ਹਾਂ, ਕਹਿੰਦੇ ਸੁੱਖ ਦੀ ਖਾਤਰ ਦੌੜ ਭੱਜ ਕਰਦੀ ਜੀਵ ਰੂਪ ਇਸਤਰੀ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਹੀ ਸੁੱਖ ਭਾਲਦੀ ਫਿਰਦੀ ਹੈ। ਇਹਨੂੰ ਸੁੱਖ ਨਹੀਂ ਲੱਭ ਸਕਦਾ। ਮਾਇਆ ਦੇ ਮੋਹ ਤਾਂ ਸਗੋਂ ਦੁੱਖ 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 ਹੀ ਪੈਦਾ ਕਰਦਾ ਹੈ, ਤੇ ਪਤੀ ਪ੍ਰਭੂ ਨੂੰ ਮਿਲਣ ਤੋਂ ਬਿਨਾਂ ਦੁੱਖ ਦੂਰ ਨਹੀਂ ਹੁੰਦਾ। ਕਿਹੜੇ ਦੁੱਖ ਦੀ ਗੱਲ ਹੈ ਜੀ? ਮਾਨਸਿਕ ਦੁੱਖ ਦੀ, ਮਨ ਦੇ ਦੁੱਖਾਂ ਦੀ, ਮਨ ਦੇ ਤੌਖਲੇ ਦੀ, ਮਨ ਦੀ ਈਰਖਾ ਦੁਐਸ ਦੀ। ਸਰੀਰਕ ਦੁੱਖਾਂ ਦੇ ਲਈ ਤੇ ਅਸੀਂ ਡਾਕਟਰ ਕੋਲੇ ਜਾਣਾ, ਬਹੁਤ ਵਾਰੀ ਤੁਸੀਂ ਲਗਾਤਾਰ ਇੱਥੋਂ ਵਿਚਾਰ ਸੁਣ ਰਹੇ ਹੋ। ਇਹ ਜਿੱਥੇ ਵੀ ਕਿਤੇ ਦੁੱਖ ਦੀ ਗੱਲ ਆਉਂਦੀ ਹੈ, ਧਿਆਨ ਨਾਲ ਇਹ ਵਿਚਾਰਨਾ ਵੀ ਜਿਹੜੇ ਮਨ ਦੇ ਦੁੱਖ ਨੇ ਸਾਨੂੰ, ਇਹ ਮਨ ਦੇ ਦੁੱਖ ਬਾਣੀ ਦੂਰ ਕਰਦੀ ਹੈ, ਸਾਡੇ ਮਨ ਨੂੰ ਰਿਲੈਕਸ ਕਰਦੀ ਹੈ, ਸਾਡੇ ਮਨ ਨੂੰ ਆਨੰਦ ਪ੍ਰਾਪਤ ਕਰਦੀ ਹੈ, ਕਰਵਾਉਂਦੀ ਹੈ। ਸਤਿਗੁਰੂ ਜੀ ਦੀ ਬਾਣੀ ਦਾ ਗਿਆਨ, ਗੁਰਬਾਣੀ ਦੀ ਸਮਝ ਇਹ ਬਖਸ਼ਿਸ਼ ਕਰਦੀ ਹੈ। ਬਿਨ ਸ਼ਬਦਾਂ ਸੁੱਖ ਨਾ ਥੀਐ, ਮਨ ਸੁਖੀ ਨਹੀਂ ਹੋ ਸਕਦਾ ਬਿਨਾਂ ਸਮਝ ਤੋਂ। ਸਮਝ ਕਿੱਥੋਂ ਪੈਦਾ ਹੁੰਦੀ ਹੈ? ਸ਼ਬਦਾਂ ਦੇ ਦੁਆਰਾ, ਚੰਗੇ ਸ਼ਬਦਾਂ ਦੇ ਦੁਆਰਾ। ਸ਼ਬਦ ਉਹ ਵੀ ਨੇ, ਅੱਖਰ ਉਹੀ ਨੇ ਜਿਨ੍ਹਾਂ ਦੇ ਵਿੱਚ ਲੱਚਰਤਾ ਵੀ ਲਿਖੀ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ ਧਾਰਮਿਕ ਗ੍ਰੰਥ ਵੀ ਆ ਜਾਂਦੇ ਨੇ। ਇਸ ਕਰਕੇ ਜਿਹੜੀ ਲਿਖਤ ਸਾਨੂੰ ਸਹੀ ਸੇਧ ਦਿੰਦੀ ਹੈ ਉਹਨੂੰ ਪੜ੍ਹ ਲੈਣਾ ਕੋਈ ਮਾੜੀ ਗੱਲ ਨਹੀਂ, ਮੈਂ ਨਾਲ ਕਲੀਅਰ ਕਰ ਦੇਵਾਂ। ਪਰ ਫਿਰ ਵੀ ਇੱਕ ਰਿਸ਼ਤਾ ਹੁੰਦਾ ਪਤੀ ਦਾ, ਇੱਥੇ ਗੱਲ ਵਾਰੀ-ਵਾਰੀ ਆਉਂਦੀ ਹੈ, ਪਿਰ ਪਤੀ ਦੀ ਗੱਲ ਹੈ। ਪਤੀ ਆਪਣੀ ਥਾਂ ਤੇ ਹੈ, ਉਹਦਾ ਭਰਾ ਹੈ, ਭਾਵੇਂ ਪਤੀ ਤੋਂ ਵੱਡਾ ਹੈ, ਉਹਦਾ ਨਾਮ ਅਸੀਂ ਰਿਸ਼ਤੇ ਤੌਰ ਤੇ ਜੇਠ ਜਾਂ ਦੇਵਰ ਕਹਿੰਦੇ ਆ।
ਪਤੀ ਦੀ ਜਗ੍ਹਾ ਉਹ ਨਹੀਂ ਲੈ ਸਕਦਾ। ਇਹ ਤੁਸੀਂ ਇਸ਼ਾਰਾ ਸਮਝਦੇ ਹੋ ਕਾਫੀ। ਪਤੀ ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਆਪਾਂ ਬਾਹਰੀ ਤੌਰ ਤੇ ਵੀ ਕਹਿ ਲਈਏ ਵੀ ਪਿਤਾ ਸਾਡਾ ਜਿਹੜਾ ਬਾਪ ਹੈ, ਬਾਪ ਵਾਲੀ ਜਗ੍ਹਾ ਸਾਡਾ ਚਾਚਾ, ਸਾਡਾ ਤਾਇਆ ਨਹੀਂ ਲੈ ਸਕਦਾ। ਭਾਵੇਂ ਅਣਜਾਣਪਣੇ ਦੇ ਵਿੱਚ ਨਿੱਕੇ ਬੱਚੇ ਅੱਜ ਤਾਏ ਨੂੰ ਵੀ ਕਈ ਵਾਰੀ ਡੈਡੀ ਭੋਲੀ ਮੱਤ ਚ ਹੈ ਵੀ ਕਿਸੇ ਦੂਜੇ ਨੂੰ ਵੀ ਪਾਪਾ ਕਹਿ ਦੇਵੇ, ਪਰ ਜਦੋਂ ਉਹਨੂੰ ਸਮਝ ਲੱਗ ਗਈ ਹੈ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਨਹੀਂ, ਮੈਂ ਤੇ ਸਤਿਕਾਰ ਵਜੋਂ ਚਲੋ ਕਹੀ ਜਾ ਰਿਹਾ ਸੀ।
ਕਹਿ ਕੇ ਬੁਲਾ ਲੈਂਦਾ ਹੈ।
ਐਸੇ ਤਰ੍ਹਾਂ ਅਸੀਂ ਸਮਝੀਏ ਇਹਨਾਂ ਗੱਲਾਂ ਨੂੰ, ਅਸੀਂ ਸਾਰੀ ਜ਼ਿੰਦਗੀ ਅਣਜਾਣਪਣੇ ਚ ਲੰਘਾਈ ਜਾਂਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਰਿਸ਼ਤਾ ਸਾਡੇ ਨਾਲ ਪਤੀ ਵਾਲਾ, ਇਦਾਂ ਕਹਿ ਲਈਏ ਵੀ ਪਿਓ ਸਾਡਾ ਧੰਨ ਗੁਰੂ ਗ੍ਰੰਥ ਸਾਹਿਬ ਹੈ, ਸਾਡੇ ਪਿਓ ਦੀ ਜਗ੍ਹਾ ਸਾਡਾ ਚਾਚਾ, ਸਾਡਾ ਤਾਇਆ ਨਹੀਂ ਲੈ ਸਕਦਾ। ਪਿਓ ਪਿਓ ਹੀ ਰਹਿਣਾ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡੇ ਲਈ ਸਭ ਤੋਂ ਸ਼੍ਰੋਮਣੀ ਹੈ। ਬਾਕੀ ਲਿਖਤਾਂ ਤੁਸੀਂ ਪੜ੍ਹ ਸਕਦੇ ਹੋ ਜਿੱਥੋਂ ਚੰਗਾ ਗਿਆਨ ਮਿਲਦਾ ਹੈ, ਪਰ ਇਹ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ, ਗੁਰੂ ਦੀ ਪਦਵੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਹੈ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਬਿਨ ਸ਼ਬਦ ਹੈ, ਗੁਰੂ ਦੇ ਸ਼ਬਦ ਤੋਂ ਬਿਨਾ, ਗੁਰੂ ਦੇ ਗਿਆਨ ਤੋਂ ਬਿਨਾ ਸੁੱਖ ਨਾ ਥੀਐ। ਕਹਿੰਦੇ ਬੰਦਿਆ, ਜਿਹੜੇ ਸੁੱਖਾਂ ਨੂੰ ਤੂੰ ਭਾਲਦਾ ਫਿਰਦਾ, ਬਹੁਤ ਜ਼ਿੰਦਗੀ ਦੇ ਵਿੱਚ ਤੂੰ ਮਿਹਨਤ ਕਰਦਾ, ਥਾਂ ਥਾਂ ਤੇ ਅਸੀਂ ਅੱਜ ਦੇਖੋ ਕੋਈ ਕਿੱਦਾਂ ਦਾ, ਕੋਈ ਕਿੱਦਾਂ ਦਾ, ਸੁੱਖ ਖਾਤਰ ਅਸੀਂ ਕਰ ਰਹੇ ਹਾਂ, ਪਰ ਸਾਡੇ ਮਨ ਨੂੰ ਸੁੱਖ ਕਿੰਨਾ ਕੁ ਮਿਲ ਗਿਆ। ਬੜੇ ਧਿਆਨ ਨਾਲ ਸਮਝਿਓ ਇਹਨਾਂ ਗੱਲਾਂ ਨੂੰ। ਜ਼ਿੰਦਗੀ ਦੇ ਵਿੱਚ ਅਸੀਂ ਪੈਸਾ ਟੱਕਾ ਇਕੱਠਾ ਕਰਦੇ ਹਾਂ, ਕਿੱਡੀ ਕਿੱਡੀ ਦੂਰ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਫਿਰਦੇ ਆ ਧਨ ਦੌਲਤ ਇਕੱਠਾ ਕਰਨ ਦੇ ਲਈ, ਪਰ ਕਿਤੇ ਉਹਨਾਂ ਨੂੰ ਸੱਚੇ ਹਿਰਦੇ ਦੇ ਨਾਲ ਪੁੱਛ ਕੇ ਵੇਖੋ, ਜਿਹੜੇ ਵੱਡੇ ਅਮੀਰ ਲੋਕ ਨੇ, ਉਹਨਾਂ ਦੀ ਗੱਲ ਮੈਂ ਕਰ ਰਿਹਾ, ਉਹ ਵੀ ਮਨ ਦੀ ਸ਼ਾਂਤੀ ਦੇ ਲਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਗਿਆਨ ਨਾਲ ਜੁੜਨਾ ਚਾਹੀਦਾ ਹੈ। ਮਨ ਜਿਹੜਾ ਮਨ ਦੀ ਸ਼ਾਂਤੀ ਹੈ ਨਾ, ਉਹ ਪੈਸੇ ਨਾਲ ਨਹੀਂ ਆ ਸਕਦੀ। ਠੀਕ ਹੈ, ਦੁਨੀਆ ਦੀਆਂ ਸੁੱਖ ਸਹੂਲਤਾਂ ਤੁਸੀਂ ਬਹੁਤ ਮਾਣ ਸਕਦੇ ਹੋ, ਪਰ ਜੇ ਤੁਹਾਡਾ ਮਨ ਹੀ ਦੁਖੀ ਹੋਇਆ ਪਿਆ ਤਾਂ ਫਿਰ ਤੁਸੀਂ ਉਹਨਾਂ ਸਹੂਲਤਾਂ ਨੂੰ ਕੀ ਕਰਨਾ? ਭਾਵ ਜੇ ਬੰਦਾ ਮਨ ਕਰਕੇ ਕਲਪਿਆ ਪਿਆ। ਇਸ ਕਰਕੇ ਦੋਨੇ ਪੱਖ ਜ਼ਰੂਰੀ ਨੇ। ਮਿਹਨਤ ਕਰਨਾ, ਪੈਸਾ ਕਮਾਉਣਾ ਵੀ, ਮੈਂ ਇਹ ਨਹੀਂ ਕਹਿ ਰਿਹਾ ਵੀ ਨਾ ਕਮਾਓ, ਬੜੇ ਧਿਆਨ ਨਾਲ ਸਮਝਿਓ, ਕਰੋ ਤਰੱਕੀ, ਭੇਜੋ ਜਿੱਥੇ ਤੁਹਾਨੂੰ ਠੀਕ ਲੱਗਦਾ, ਜਿੱਥੇ ਵਾਤਾਵਰਨ ਜਾਣੀ ਕਾਨੂੰਨ ਠੀਕ ਨੇ, ਕਿਉਂਕਿ ਇੱਥੇ ਦਾ ਸਭ ਕੁਝ ਅੱਜ ਜੇ ਦੇਖੀਏ ਸਾਰੇ ਪੱਖਾਂ ਤੋਂ। ਸੋ ਕਹਿਣ ਦਾ ਮੇਰਾ ਭਾਵ ਇਹ ਹੈ ਵੀ ਬਿਨਾਂ ਸਮਝ ਤੋਂ, ਬਿਨਾਂ ਗਿਆਨ ਤੋਂ ਸਾਨੂੰ ਕੱਲਾ ਪੈਸਾ ਵੀ ਸੁੱਖ ਨਹੀਂ ਦੇ ਸਕਦਾ। ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਜੇ ਤੁਹਾਡੇ ਕੋਲੇ ਸਮਝ ਚੰਗੀ ਨਹੀਂ ਹੈ, ਗਿਆਨ ਚੰਗਾ ਨਹੀਂ ਹੈ, ਗੁਰੂ ਦੇ ਸ਼ਬਦ ਦੇ ਨਾਲ ਨਹੀਂ ਤੁਸੀਂ ਜੁੜੇ, ਤਾਂ ਸਤਿਗੁਰੂ ਕਹਿੰਦੇ ਸੁੱਖ ਅਸਲ ਦੇ ਵਿੱਚ ਤੇਰਾ ਮਨ ਪਾ ਨਹੀਂ ਸਕਦਾ। ਜਦੋਂ ਗੁਰੂ ਦਾ ਗਿਆਨ ਆ ਗਿਆ ਫਿਰ ਤੁਸੀਂ ਕੁੱਲੀ 'ਚ ਬੈਠੇ ਨੂੰ ਵੀ ਸੁਖੀ ਵੇਖ ਸਕਦੇ ਹੋ। ਜਿਨ੍ਹਾਂ ਕੋਲੇ ਸਮਝ ਹੈ, ਉਹ ਮਹਿਲਾਂ 'ਚ ਵੀ ਸੁਖੀ ਨੇ, ਉਹ ਪੈਸੇ ਟਕੇ 'ਚ ਵੀ ਸੁਖੀ ਨੇ, ਉਹ ਸਾਰੇ ਸੁਖੀ ਨੇ। ਇਹਦਾ ਮਤਲਬ ਇਹ ਨਹੀਂ ਹੈ ਵੀ ਪੈਸੇ ਵਾਲੇ ਨਹੀਂ ਹਨ, ਨਹੀਂ ਹਨ। ਭਗਤ ਪੀਪਾ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ, ਰਾਜਾ ਸਨ ਉਹ, ਬੜੇ ਪੈਸੇ ਵਾਲੇ ਸੀ। ਹੁਣ ਰਾਜੇ ਲੋਕਾਂ ਕੋਲੇ ਪੈਸਾ ਥੋੜਾ ਥੋੜੀ ਹੁੰਦਾ। ਗੁਰੂ ਪਾਤਸ਼ਾਹ ਨੇ ਉਹਨੂੰ ਚੰਗਾ ਮੰਨਿਆ ਜਿਨ੍ਹਾਂ ਕੋਲ ਨਾਲ ਸ਼ਬਦ ਦੀ ਵਿਚਾਰ ਹੈ, ਗਿਆਨ ਹੈ, ਤਰੱਕੀ ਵੀ ਹੈ। ਇਹਦਾ ਭਾਵ ਇਹ ਨਹੀਂ ਹੈ ਵੀ ਅਸੀਂ ਪੈਸਾ ਕਮਾਉਣਾ ਛੱਡ ਦਈਏ। ਸਤਿਗੁਰੂ ਜੀ ਦੀ ਬਾਣੀ ਦੀ ਸਮਝ ਵਿਚਾਰ, ਬਿਨ ਸ਼ਬਦਾਂ ਸੁਖ ਨਾ ਥੀਐ, ਪਿਰ ਬਿਨ ਦੁੱਖ ਨਾ ਜਾਏ। ਕਹਿੰਦੇ ਸੁੱਖ ਦੀ ਖਾਤਰ ਤੂੰ ਬੜੀ ਦੌੜ ਭੱਜ ਕਰਦਾ, ਪਰ ਗੁਰੂ ਦੀ ਸ਼ਰਨ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਜੇ ਸੁੱਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇ। ਸ਼ਾਇਦ ਸ਼ਬਦ ਲੇਹੇ ਹੈ ਇੱਥੇ, ਕਿਉਂਕਿ ਕਈ ਵਾਰੀ ਅੰਤਰ ਹੋ ਜਾਂਦਾ, ਉਹਦੇ ਲਈ ਮੈਂ ਹੱਥ ਜੋੜ ਮਾਫੀ ਚਾਹਣਾ। ਕਹਿੰਦੇ ਸਰਨ ਆ ਜਾ, ਗੁਰੂ ਦੀ ਸ਼ਰਨ ਦੇ ਵਿੱਚ ਆ ਜਾ। ਪਾਰਥ ਦੇ ਵੱਲ ਆ ਜਾਈਏ ਵੀ ਜੇ ਤੂੰ ਸੁੱਖ ਚਾਹਣਾ ਤਾਂ ਗੁਰੂ ਦੀ ਸ਼ਰਨ ਦੇ ਵਿੱਚ ਆ ਜਾ। ਬਿਨ ਸ਼ਬਦਾਂ ਸੁਖ ਨਾ ਥੀਐ, ਬਿਨਾਂ ਸ਼ਬਦ ਤੋਂ ਸੁਖ ਨਹੀਂ, ਪਿਰ ਬਿਨ ਦੁੱਖ ਨਾ ਜਾਏ। ਕਹਿੰਦੇ ਪਤੀ ਪ੍ਰਭੂ ਨੂੰ ਮਿਲਣ ਤੋਂ ਬਿਨਾਂ ਤੇਰੇ ਮਨ ਦੇ ਦੁੱਖ ਦੂਰ ਨਹੀਂ ਹੁੰਦੇ, ਕਿਉਂਕਿ ਸ਼ਬਦ ਨੂੰ ਮਿਲਣ ਤੋਂ ਬਿਨਾਂ ਤੈਨੂੰ ਸਮਝ ਨਹੀਂ ਲੱਗਦੀ, ਗੁਰਬਾਣੀ ਨੂੰ ਸਮਝਣ ਤੋਂ ਬਿਨਾਂ। ਹੁਣ ਤੁਸੀਂ ਤੇ ਮੈਂ ਆਪਾਂ ਵੇਖੋ, ਆਪਾਂ ਪਹਿਲਾਂ ਵੀ ਜੀਵਨ ਗੁਜ਼ਾਰਿਆ, ਅੱਜ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ। ਅੱਜ ਦਾ ਜੀਵਨ ਕਿੰਨਾ ਆਪਣੇ ਆਪ ਮਨ ਦਾ ਟਿਕਾਊ ਬਣਦਾ ਸ਼ੁਰੂ ਜਾਂਦਾ ਵੀ ਹਾਂ, ਜੋ ਹੈ ਸ਼ਾਂਤੀ ਦੇ ਵਿੱਚ ਰਹਿਣਾ, ਗੁਰੂ ਜੀ ਦੀ ਕਿਰਪਾ ਵਰਤਦੀ ਹੈ, ਇਹ ਸ਼ਬਦ ਦੀ ਬਰਕਤ ਹੈ, ਇਹ ਸ਼ਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ। ਅਸੀਂ ਬਾਹਰੀ ਕਰਾਮਾਤਾਂ ਨੂੰ ਨਹੀਂ ਮੰਨਦੇ, ਨਾ ਹੀ ਗੁਰਬਾਣੀ ਮੰਨਦੀ ਹੈ। ਹਾਂ, ਇਦਾਂ ਕਰਕੇ ਕਰਾਮਾਤ ਬਹੁਤ ਵੱਡੀ ਵਾਪਰਦੀ ਹੈ। ਜਿਨ੍ਹਾਂ ਨੇ ਸ਼ਬਦ ਸੁਣ ਲਿਆ, ਤੁਸੀਂ ਨਾਲ ਗੁਰੂ ਇਤਿਹਾਸ ਵੀ ਸੁਣ ਕੇ ਆਏ ਹੋ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਗੁਰੂ ਅੰਗਦ ਸੱਚੇ ਪਾਤਸ਼ਾਹ ਜੀ, ਕਿੰਨਾ ਜੀਵਨ ਉਹਨਾਂ ਨੇ 62-62 ਸਾਲ ਇਦਾਂ ਗੁਜ਼ਾਰੇ, ਪਰ ਜਦੋਂ ਗੁਰੂ ਦਾ ਸ਼ਬਦ ਸੁਣਿਆ, ਮਨ ਬਦਲ ਕੇ ਰੱਖਤਾ। ਭੂਮੀਏ ਚੋਰ, ਕੌਡੇ ਰਾਖਸ, ਸੱਜਣ ਠੱਗ, ਕਿੰਨਿਆਂ ਕਦੀ ਆਪਾਂ ਗਿਣਤੀ ਕਰੀਏ, ਕਾਹਦੇ ਨਾਲ ਬਦਲੇ ਨੇ ਜੀ? ਸ਼ਬਦ ਦੇ ਨਾਲ ਬਦਲੇ ਨੇ। ਸ਼ਬਦ ਨੇ ਮਨ ਨੂੰ ਮੰਨ ਲਿਆ। ਐਸੇ ਤਰ੍ਹਾਂ ਜਿੰਨਾ ਚਿਰ ਸਾਡਾ ਮਨ ਮੰਨਦਾ ਨਹੀਂ ਗੁਰੂ ਦੀ ਬਾਣੀ ਦੀ ਗੱਲ ਨੂੰ, ਓਨਾ ਚਿਰ ਅਸੀਂ ਭਟਕਣਾ ਦੇ ਵਿੱਚ ਹਾਂ। ਜਿਸ ਦਿਨ ਮੰਨ ਲਿਆ ਤਾਂ ਸਤਿਗੁਰੂ ਕਹਿੰਦੇ ਇਹ ਤੇਰੇ ਦੁੱਖ ਦੂਰ ਹੋ ਜਾਣੇ ਨੇ। ਅਗਲਾ ਬੰਦ ਹੈ ਜੀ ਰਹਾਉ ਵਾਲਾ। ਮੁੰਦੇ ਪਿਰ ਬਿਨ ਕਿਆ ਸਿੰਗਾਰ। ਮੁੰਦੇ ਦਾ ਅਰਥ ਹੁੰਦਾ ਜੀ ਮੂਰਖ।
ਹੇ ਮੂਰਖ ਜੀਵ ਰੂਪ ਇਸਤਰੀ, ਪਿਰ ਬਿਨ ਕਿਆ ਸਿੰਗਾਰ। ਪਿਰ ਦਾ ਅਰਥ ਆਪਾਂ ਪਤੀ ਕਰ ਲਓ। ਹੁਣ ਪਤੀ ਦੇ ਲਈ ਜੇ ਦੁਨਿਆਵੀ ਤੌਰ ਤੇ ਵੇਖਦੇ ਹਾਂ, ਇੱਕ ਪਤਨੀ ਸਿੰਗਾਰ ਕਰਦੀ ਹੈ ਸੋਹਣਾ ਲੱਗਣ ਦੇ ਲਈ, ਉਹਨੂੰ ਭਾਉਣ ਦੇ ਲਈ। ਪਰ ਜੇ ਕੱਲੇ ਸਿੰਗਾਰਾਂ 'ਚ ਰਹੇ, ਬੜੇ ਧਿਆਨ ਨਾਲ ਸਮਝਣ ਦਾ ਯਤਨ ਕਰਿਓ, ਕੱਲਾ ਸਿੰਗਾਰ ਬਹੁਤ ਕਰੇ, ਕੱਲੀ ਸੇਵਾ ਵੀ ਬਹੁਤ ਕਰੇ ਪਤੀ ਦੀ। ਜਦੋਂ ਬਾਹਰੋਂ ਆਉਂਦਾ ਚੰਗਾ ਉਹਦੀ ਨਾਲ ਦੀ ਨਾਲ ਚਾਹ ਪਾਣੀ ਲੈ ਕੇ ਆਵੇ, ਰੋਟੀ ਦੇ ਵਕਤ ਬੈਠੇ ਨੂੰ ਪਲੰਘ ਦੇ ਉੱਪਰ, ਬੈੱਡਾਂ ਦੇ ਉੱਪਰ, ਮੇਜ਼ ਕੁਰਸੀ ਦੇ ਉੱਪਰ ਉਹਦੀ ਖਾਣਾ ਜਿਹੜਾ ਹੈ ਬੜਾ ਐਨ ਟਾਈਮ ਦੇ ਨਾਲ ਹਾਜ਼ਰ ਕਰੇ, ਉੱਥੇ ਹੱਥ ਧਵਾਵੇ, ਚਾਹ ਪਾਣੀ, ਇੰਨੀ ਸੇਵਾ ਕਰੇ। ਬੜਾ ਧਿਆਨ ਨਾਲ ਸਮਝਿਓ ਨੁਕਤੇ ਨੂੰ। ਪਰ ਮਨ ਉਹਦਾ ਕਿਤੇ ਹੋਰ ਜੁੜਿਆ ਪਿਆ ਹੋਵੇ, ਫਿਰ ਉਹ ਸਿੰਗਾਰ ਤੁਸੀਂ ਖੁਦ ਸਮਝਦਾਰ ਹੋ, ਬਸ ਇਸ਼ਾਰਾ ਕਾਫੀ ਹੈ ਕਿ ਉਹ ਪਤੀ ਨੂੰ ਭਾ ਜਾਏਗੀ। ਕੱਲਾ ਸਿੰਗਾਰ ਕੁਝ ਨਹੀਂ ਕਰਦਾ। ਐਸੇ ਤਰ੍ਹਾਂ ਹੁਣ ਆ ਜਾਓ ਧਰਮ ਜਗਤ ਦੇ ਵਿੱਚ, ਅਸੀਂ ਵੱਖੋ ਵੱਖਰਾ ਧਰਮਾਂ ਦਾ ਸਿੰਗਾਰ ਕਰ ਲਿਆ। ਇਹ ਵੀ ਸਾਡਾ ਇੱਕ ਗੁਰੂ ਜੀ ਨੂੰ ਪਿਆਰਾ ਲੱਗਿਆ ਨਾ, ਰਹਿਤ ਪਿਆਰੀ ਮੁਝ ਕੋ। ਇਹ ਰਹਿਣੀ ਜੇ ਤੇ ਅਸੀਂ ਪਰਪਾਕਾਂ ਰਹਿਤ ਦੇ ਵਿੱਚ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਸੀਂ ਸੀਸ ਝੁਕਾਉਂਦੇ ਹਾਂ, ਪੰਜਾਂ ਪਿਆਰਿਆਂ ਦੇ ਨਾਲ ਸਾਡੇ ਵਚਨ ਹੁੰਦੇ ਆ ਵੀ ਅਸੀਂ ਉੱਥੇ ਸਾਨੂੰ ਇਹੀ ਸਮਝਾਇਆ ਜਾਂਦਾ ਨਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਤੁਹਾਡਾ ਸੀਸ ਨਹੀਂ ਝੁਕਣਾ ਚਾਹੀਦਾ। ਰੋਜ਼ ਤੁਸੀਂ ਅਰਦਾਸ ਦੇ ਵਿੱਚ ਪੜ੍ਹਦੇ ਹੋ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਫਿਰ ਦੂਜਾ ਤੀਜਾ ਸਾਡੀ ਸੁਰਤ 'ਚ ਕਿੱਥੋਂ ਆ ਗਿਆ? ਉਹ ਲਿਖਤਾਂ ਜਿਨ੍ਹਾਂ ਦੇ ਵਿੱਚ ਗੰਦ ਤੱਕ ਲਿਖਿਆ ਹੋਇਆ, ਉਹਨਾਂ ਨੂੰ ਅਸੀਂ ਕਿਵੇਂ ਸਵੀਕਾਰ ਕਰ ਲਈਏ? ਜੇ ਅਸੀਂ ਗੁਰੂ ਨੂੰ, ਬਾਣੀ ਨੂੰ ਗੁਰੂ ਮੰਨਦੇ ਆ ਨਾ, ਸਿਰਫ ਅਸੀਂ ਮੈਨੂੰ ਲੱਗਦਾ ਵੀ ਪੈਸੇ ਦੀ ਭੱਜ ਦੌੜ ਦੇ ਵਿੱਚ ਲੱਗੇ ਹੋਏ ਆ, ਕਿਉਂਕਿ ਸੱਚ ਨੂੰ ਸੱਚ ਕਹਿਣੇ ਆ ਤਾਂ ਸਾਡੀਆਂ ਸਟੇਜਾਂ ਖੁੱਚਦੀਆਂ ਨੇ। ਅੱਜ ਲੋੜ ਹੈ ਚੰਗੇ ਪ੍ਰਚਾਰਕਾਂ ਦੇ ਨਾਲ ਖੜਨ ਦੀ, ਜਿਹੜੇ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਦੇ ਨੇ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਨ। ਮੁੰਦੇ ਪਿਰ ਬਿਨ ਕਿਆ ਸਿੰਗਾਰ, ਕਹਿੰਦੇ ਜੇ ਤੇਰੇ ਕੋਲੇ ਸੱਚ ਹੈ ਨਹੀਂ ਤਾਂ ਤੇਰੇ ਬਾਣੇ ਨੂੰ ਕੀ ਕਰਨਾ ਹੈ, ਭਾਵੇਂ ਤੂੰ ਜਿੰਨਾ ਮਰਜ਼ੀ ਵਿਖਾਵਾ ਕਰੀ ਜਾ। ਜੇ ਤੇਰਾ ਪਿਆਰ ਹੀ ਨਹੀਂ ਗੁਰੂ ਦੀ ਬਾਣੀ ਨਾਲ, ਹਾਂ ਪਿਆਰ ਕਰ, ਸਿੰਗਾਰ ਕਰ, ਦੋਨੇ ਤੇਰੇ ਸਫਲੇ ਨੇ। ਲੈ ਖੰਡੇ ਦੀ ਪਹੁਲ ਬੰਨ ਦਮਾਲੇ ਪਾ ਚੋਲੇ, ਬਾਣਾ ਹੀ ਬਾਣੇ ਦਾ ਧਾਰਨੀ ਬਣ। ਕੱਲਾ ਇਹ ਨਾ ਹੋਵੇ ਵੀ ਪਾਵੇਂ ਤੂੰ ਬਾਣਾ ਪਰ ਅੰਦਰ ਤੇਰੇ ਕੂੜ ਕਬਾੜ ਵਸਿਆ ਪਿਆ ਹੋਵੇ। ਗੁਰੂ ਦੀ ਬਾਣੀ ਗੱਲ ਕਰਨ ਵਾਲੇ ਨੂੰ ਤੂੰ ਨਿੰਦਕ ਕਵੇ।
ਗੁਰੂ ਜੀ ਕਿਰਪਾ ਕਰਨ ਅਸੀਂ ਆਪ ਪੜ੍ਹੀਏ ਬਾਣੀ ਨੂੰ। ਮੈਂ ਹੱਥ ਜੋੜ ਕੇ ਇੱਥੇ ਬਹੁਤ ਵਾਰੀ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਪੜ੍ਹਿਆ ਤੇ ਅਸੀਂ ਜਪਜੀ ਸਾਹਿਬ ਨਹੀਂ ਪੂਰਾ ਹੁੰਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਹੀਂ ਪੂਰੀ ਹੁੰਦੀ, ਅਸੀਂ ਹੋਰ ਗ੍ਰੰਥਾਂ ਦੇ ਜ਼ਿਕਰ ਵਿੱਚ ਲੈ ਕੇ ਆ ਜਾਂਦੇ ਹਾਂ। ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੋ, ਜਿੰਨੇ ਪੜ੍ਹੇ ਜਾ ਸਕਦੇ ਨੇ ਗ੍ਰੰਥ ਪੜ੍ਹ ਲਓ, ਪਰ ਧਿਆਨ ਨਾਲ ਵੇਖਣੋਗੇ ਜਦੋਂ ਤੁਹਾਡੀ ਅੱਖ ਗੁਰੂ ਨੇ ਤੁਹਾਨੂੰ ਸਮਝ ਬਖਸ਼ਤੀ ਨਾ, ਆਪਣੇ ਆਪ ਤੁਹਾਨੂੰ ਕਲੀਅਰ ਹੋ ਜਾਣਾ ਹੈ। ਜਿਵੇਂ ਗੁਰੂ ਪਾਤਸ਼ਾਹ ਨੂੰ ਪੁੱਛਿਆ ਸੀ ਨਾ, ਜਦੋਂ ਕੱਚੀਆਂ ਲਿਖਤਾਂ ਤੀਸਰੇ ਪਾਤਸ਼ਾਹ ਜੀ ਦੇ ਵਕਤ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਚੱਲ ਪਈਆਂ ਸੀ। ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਉਹ ਕੱਚੇ ਪੱਕੇ ਦੀ ਪਰਖ ਲਈ ਸਿੱਖਾਂ ਨੇ ਇੱਕ ਬੇਨਤੀ ਕੀਤੀ ਸੀ। ਕਹਿੰਦੇ ਜੀ ਇਹ ਫਿਰ ਪਤਾ ਕਿਵੇਂ ਲੱਗੇਗਾ? ਦੇਖੋ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਾਨਕ ਨਾਮ ਆਉਂਦਾ, ਜਿੱਥੇ ਵੀ ਕਿਤੇ ਆਉਂਦਾ ਨਾਨਕ ਨਾਮ ਮੋਹਰ ਸਾਹਿਬ ਜਾਂ ਭਗਤਾਂ ਦੀ ਬਾਣੀ ਹੈ। ਜਦੋਂ ਤੁਸੀਂ ਪੂਰੇ ਧਿਆਨ ਨਾਲ ਇਸ ਗੱਲ ਨੂੰ ਵਿਚਾਰੋਗੇ, ਤੁਹਾਡਾ ਮਨ ਆਪਣੇ ਆਪ ਗਵਾਹੀ ਭਰੇਗਾ। ਗੁਰੂ ਪਾਤਸ਼ਾਹ ਨੇ, ਮੈਂ ਗੱਲ ਕਰ ਰਿਹਾ ਸਾਂ ਵੀ ਉੱਤਰ ਦਿੱਤਾ, ਕਹਿੰਦੇ ਜਿਵੇਂ ਜਿਹਦਾ ਰਿਸ਼ਤਾ ਹੁੰਦਾ ਨਾ, ਪਤੀ ਪਤਨੀ ਦੀ ਗੱਲ ਇੱਥੇ ਚੱਲ ਰਹੀ ਹੈ, ਮੈਂ ਜ਼ਿਕਰ ਕਰਾਂ। ਕਹਿੰਦੇ ਉਹ ਆਪਣੇ ਆਪ ਪਛਾਣ ਲੈਂਦੀ ਹੈ ਵੀ ਇਹ ਮੇਰੇ ਪਤੀ ਦੀ ਆਵਾਜ਼ ਹੈ। ਸਿੱਖ ਆਪਣੇ ਆਪ ਪਛਾਣ ਲਏਗਾ ਇਹ ਮੇਰੇ ਗੁਰੂ ਦੀ ਲਿਖਤ ਹੈ ਜਾਂ ਆ ਮੇਰੇ ਗੁਰੂ ਦੀ ਲਿਖਤ ਨਹੀਂ ਹੈ। ਜਿਵੇਂ ਬਾਹਰੇ 5-7 ਬੰਦੇ ਗੱਲਾਂ ਕਰਦੇ ਹੋਣ, ਅੰਦਰ ਬੈਠੀ ਪਤਨੀ ਜਾਂ ਅੰਦਰ ਬੈਠੀ ਮਾਂ ਆਪਣੇ ਪੁੱਤ ਦੀ ਆਵਾਜ਼ ਨੂੰ ਪਹਿਚਾਣ ਲੈਂਦੀ ਹੈ, ਪਤਨੀ ਆਪਣੇ ਪਤੀ ਦੀ ਆਵਾਜ਼ ਨੂੰ ਪਹਿਚਾਣ ਲੈਂਦੀ ਹੈ। ਬਾਹਰੀ ਵੀ ਅਸੀਂ ਪਹਿਚਾਣ ਲੈਂਦੇ ਹਾਂ ਵੀ ਕੌਣ ਬੋਲ ਰਿਹਾ ਹੈ, ਭਾਵੇਂ ਸਾਡੀਆਂ ਅੱਖਾਂ ਸਾਹਮਣੇ ਨਹੀਂ ਹੁੰਦਾ। ਐਸੇ ਤਰ੍ਹਾਂ ਜਦੋਂ ਗੁਰਬਾਣੀ ਦੇ ਵਿੱਚ ਤੁਹਾਡੇ ਮਨ ਨੇ ਡੂੰਘੀ ਚੁੱਭੀ ਲਾ ਲਈ ਨਾ, ਤੁਹਾਡੇ ਮਨ ਨੇ ਕਲੀਅਰ ਕਰ ਦੇਣਾ, ਅਸੀਂ ਚੁੱਭੀ ਤੇ ਲਾਈ ਨਹੀਂ, ਅਸੀਂ ਤਾਂ ਬਾਹਰੇ ਖੜੇ ਵਿਵਾਦ ਖੜੇ ਕਰ ਰਹੇ ਹਾਂ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਮੁੰਦੇ ਪਿਰਵਨ ਕਿਆ ਸਿੰਗਾਰ, ਕਹਿੰਦੇ ਫਿਰ ਤੇਰਾ ਸਿੰਗਾਰ ਇਦਾਂ ਦਾ ਰਹਿ ਗਿਆ ਵੀ ਤੈਂ ਤੇ ਪਤੀ ਨੂੰ ਤੇ ਦੇਖਿਆ ਹੀ ਨਹੀਂ, ਮਿਲਾਪ ਤੇ ਤੇਰਾ ਹੋਇਆ ਹੀ ਨਹੀਂ, ਕੱਲੇ ਸਿੰਗਾਰ ਦੇ ਵਿੱਚ ਹੀ ਰਹਿ ਗਿਆ। ਪਤੀ ਤੋਂ ਬਿਨਾਂ ਕਾਹਦਾ ਸਿੰਗਾਰ ਹੈ? ਕਹਿੰਦੇ ਜੇ ਤੇਰੇ ਅੰਦਰ ਸੱਚ ਹੀ ਨਹੀਂ ਹੈ ਤਾਂ ਫਿਰ ਕਾਹਦੀਆਂ ਰਹਿਤਾਂ ਨੇ ਤੇਰੀਆਂ, ਜਿਹੜੇ ਮਰਜ਼ੀ ਧਰਮ ਚ ਹੈ ਤੂੰ, ਜਿਹੜੇ ਮਰਜ਼ੀ ਪਹਿਰਾਵੇ ਚ ਹੈ। ਮੁੰਦੇ ਪਿਰਵਿਨ ਕਿਆ ਸਿੰਗਾਰ, ਦਰ ਘਰ ਢੋਈ ਨਾਲ ਹੈ, ਦਰਗਹਿ ਝੂਠ ਖੁਆਰ। ਵੇਖੋ ਸ਼ਬਦ ਕਿੱਡੇ ਪਿਆਰੇ ਸਤਿਗੁਰੂ ਜੀ ਨੇ ਰਹਾਉ ਵਾਲੀ ਪੰਕਤੀ ਦੇ ਵਿੱਚ ਵਰਤੇ। ਦਰ ਘਰ ਢੋਈ ਨਾਲ ਹੈ, ਦਰਗਹਿ ਝੂਠ ਖੁਆਰ। ਕਹਿੰਦੇ ਜੋ ਜੀਵ ਇਸਤਰੀ ਪ੍ਰੇਮ ਤੋਂ ਸੱਖਣੀ ਹੈ, ਪਿਆਰ ਤੋਂ ਸੱਖਣੀ ਹੈ, ਅੰਦਰ ਕੋਈ ਹੋਰ ਵਸਿਆ ਪਿਆ, ਬਾਹਰੋਂ ਸਿੰਗਾਰ ਕਰਦੀ ਹੈ। ਜੋ ਜੀਵ ਇਸਤਰੀ ਪ੍ਰੇਮ ਤੋਂ ਸੱਖਣੀ ਰਹਿ ਕੇ ਹੀ ਧਾਰਮਿਕ ਉਦਮ ਕਰਕੇ ਇਦਾਂ ਦਾ ਦਿਖਾਵਾ ਕਰਦੀ ਹੈ, ਪਰ ਉਸ ਦੇ ਅੰਦਰ ਮਾਇਆ ਦਾ ਮੋਹ ਪ੍ਰਬਲ ਹੈ, ਆਪਣੀ ਹੰਕਾਰ ਦਾ ਮੋਹ ਪ੍ਰਬਲ ਹੈ। ਉਹ ਸਤਿਗੁਰੂ ਕਹਿੰਦੇ ਪ੍ਰਭੂ ਦੇ ਦਰ ਤੇ ਕਬੂਲ ਨਹੀਂ ਹੋ ਸਕਦੀ, ਉਹਨੂੰ ਸੱਚ ਦਾ ਆਸਰਾ ਨਹੀਂ ਮਿਲ ਸਕਦਾ, ਕਿਉਂਕਿ ਝੂਠ ਤੇ ਸੱਚ ਕਿਤੇ ਇਕੱਠੇ ਹੋ ਹੀ ਨਹੀਂ ਸਕਦੇ। ਹਨੇਰਾ ਤੇ ਚਾਨਣ ਇਕੱਠੇ ਨਹੀਂ ਰਹਿ ਸਕਦੇ, ਜਦੋਂ ਚਾਨਣ ਆ ਉੱਥੇ ਹਨੇਰਾ ਨਹੀਂ ਹੈ। ਆਪਾਂ ਬਹੁਤ ਵਾਰੀ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ। ਇਸ ਕਰਕੇ ਸਤਿਗੁਰੂ ਜੀ ਜ਼ਿਕਰ ਕਰਦੇ ਨੇ, ਕਹਿੰਦੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਝੂਠ ਦਰਕਾਰਿਆ ਜਾਂਦਾ ਹੈ। ਦਰ ਕਰ ਢੋਈ ਨਾਲ ਹੈ, ਦਰਗਹਿ ਝੂਠ ਖੁਆਰ। ਇੱਥੋਂ ਤੱਕ ਆਪਾਂ ਰਹਾਉ ਵਾਲੇ ਬੰਦ ਤੱਕ ਇਹਨਾਂ ਸ਼ਬਦਾਂ ਦੀ ਵਿਚਾਰ ਕੀਤੀ ਹੈ। ਅਗਲੇ ਇਸੇ ਸ਼ਬਦ ਦੀਆਂ ਜਿਹੜੀਆਂ ਪੰਕਤੀਆਂ ਨੇ ਆਪਾਂ ਕੱਲ ਨੂੰ ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਸ਼ਬਦ ਵਿਚਾਰ ਕਰਦਿਆਂ ਤੋਂ ਜਿਹੜੀ ਵੀ ਗੱਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਾਂਭੇ ਲੈ ਕੇ ਜਾਂਦੀ ਹੈ ਭਾਈ, ਉਹਦੇ ਲਈ ਮੈਂ ਦੋਵੇਂ ਹੱਥ ਜੋੜ ਕੇ ਸਮੂਹ ਸੰਗਤ ਤੋਂ, ਜਿੰਨੇ ਵੀ ਸਰੋਤੇ ਸੁਣ ਰਹੇ ਹੋ, ਹੱਥ ਜੋੜ ਕੇ ਮਾਫੀ ਚਾਹਣਾ, ਕਿਉਂਕਿ ਅਣਜਾਣਪੁਣੇ ਦੇ ਵਿੱਚ ਕਈ ਤਰ੍ਹਾਂ ਦੀਆਂ ਗਲਤੀਆਂ ਲਗਾ ਮਾਤਨਾ ਸਮਝਣ ਸਮਝਾਉਣ ਦੇ ਵਿੱਚ ਅੰਤਰ ਹੋ ਜਾਂਦਾ ਜੀ। ਗੁਰੂ ਪਾਤਸ਼ਾਹ ਜੀ ਬਖਸ਼ਣ ਯੋਗ ਨੇ, ਆਪ ਸਮੂਹ ਸੰਗਤ ਬਖਸ਼ਣ ਯੋਗ ਹੋ ਜੀ। ਗੁਰੂ ਦੀ ਬਾਣੀ ਨਾਲ ਜੁੜੀਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੀਏ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।